ਇਸ ਵੇਲੇ ਦੀ ਖਬਰ, ਜਲੰਧਰ ਪੁਲਿਸ ਕਮਿਸ਼ਨਰ ਦੀ ਹਦਾਇਤਾਂ ਦੇ ਮੁਤਾਬਿਕ ਮਿਲਕ ਬਾਰ ਚੌਂਕ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਇੰਚਾਰਜ ਵੱਲੋਂ ਨਾਕਾ ਲਗਾਇਆ ਗਿਆ। ਕਈ ਟੂ ਵੀਲਰਾਂ ਦੇ ਚਲਾਨ ਵੀ ਕੱਟੇ ਗਏ ਅਤੇ ਕਈ ਗੱਡੀਆਂ ਬੌਂਡ ਵੀ ਕੀਤੀਆਂ ਗਈਆਂ, ਕਈਆਂ ਗੱਡੀਆਂ ਦੀਆਂ ਕਾਲੀਆਂ ਫਿਲਮਾਂ ਵੀ ਉਤਾਰੀ ਗਈਆਂ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ lovepreet ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਇਹ ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਤੇ ਅਸੀਂ ਇਹ ਜਿਹੜੀ ਨਾਕਾਬੰਦੀ ਕੀਤੀ ਹੋਈ ਹੈ। ਸਾਡੇ ਸ਼ਾਮ ਨੂੰ 10 ਨਾਕਾ ਸਪੈਸ਼ਲ ਨਾਕਾਬੰਦੀ ਕੀਤੀ ਹੈ। ਵੈਸੇ ਟੋਟਲ 20 ਨਾਕੇ ਲੱਗੇ ਹੋਏ ਨੇ ਸਾਡੇ। ਇਹ ਮੇਨ ਸਾਡਾ ਫੋਕਸ ਹੁੰਦਾ ਵੀ ਜਿਹੜੇ ਬੁਲਟ ਪਟਾਕੇ ਪਾਉਣ ਵਾਲੇ ਹੈਗੇ ਆ ਜਾਂ ਵਿਦਆਊਟ ਨੰਬਰ ਜਾਂ ਟ੍ਰਿਪਲ ਰਾਈਡਿੰਗ ਦੇ ਵਿੱਚ ਜਿਹੜੇ ਮੁੰਡੇ ਜਾਂ ਬੱਚੇ ਜਿਹੜੇ ਜਾ ਰਹੇ ਆ, ਉਹਨਾਂ ਦੇ ਚਲਾਨ, ਪਲੱਸ ਬਲੈਕ ਫਿਲਮਿੰਗ ਹੈਗੀ ਹੈ, ਕੋਈ ਥਾਰ ਹੈ ਜਾਂ ਸਕਾਰਪੀਓ ਹੈ ਜਾਂ ਅਦਰਵਾਈਜ਼ ਗੱਡੀਆਂ, ਜਿੰਨੀਆਂ ਵੀ ਬਲੈਕ ਫਿਲਮਿੰਗ ਵਾਲੀਆਂ ਗੱਡੀਆਂ, ਅਸੀਂ ਉਹਨਾਂ ਦੇ ਚਲਾਨ ਕੱਟੇ ਆ ਤੇ ਜਿਹੜੇ ਡਾਕੂਮੈਂਟਸ ਨਹੀਂ ਸੀ, ਉਹਨਾਂ ਦਾ ਅਸੀਂ ਮੋਟਰਸਾਈਕਲ, ਬਾਈਕਸ ਜਿਹੜੇ ਹੈਗੇ ਆ, ਬੰਦ ਕੀਤੇ ਹੈਗੇ ਆ।
ਕਿੰਨੀਆਂ ਕੁ ਗੱਡੀਆਂ ਨੂੰ ਹੁਣ ਤੱਕ?
ਇਹ ਫਿਲਹਾਲ ਅਸੀਂ ਸੱਤ ਗੱਡੀਆਂ ਜਿਹੜੀਆਂ ਹੈਗੀਆਂ, ਫਿਲਹਾਲ ਅਸੀਂ ਬੰਦ ਕਰ ਚੁੱਕੇ ਹਾਂ ਤੇ ਤਕਰੀਬਨ 6 ਸਾਡੀਆਂ ਬਲੈਕ ਫਿਲਮਿੰਗ ਦੇ ਚਲਾਨ ਹੋ ਗਏ ਆ ਇੱਕ ਪੁਆਇੰਟ ਤੇ, ਬਾਕੀ ਅਲੱਗ-ਅਲੱਗ ਜਿਹੜੇ ਹੈਗੇ ਆ, ਉਹ ਸ਼ਾਮ ਨੂੰ ਡਿਟੇਲ ਮਿਲ ਜਾਏਗੀ ਤੁਹਾਨੂੰ।
ਸਰ, ਕਿੰਨੀਆਂ ਗੱਡੀਆਂ?
ਚਲਾਨ ਕੀਤਾ ਜੀ ਉਹਦਾ, ਉਹਦੇ ਕੋਲ ਨਾ ਤਾਂ ਡਾਕੂਮੈਂਟ ਸੀਗੇ, ਉਹਦਾ ਬੰਦ ਕਰ ਦਿੱਤਾ ਆ। ਉਹਦਾ ਜਿਹੜਾ ਨੰਬਰ ਪਲੇਟ ਵੀ ਗਲਤ ਸੀਗੀ ਔਰ ਪਟਾਕੇ ਪਾ ਰਿਹਾ ਸੀਗਾ। ਉਹ ਜਿਹੜਾ ਪਟਾਕੇ ਪਾਉਣ ਵਾਲਾ ਬੁਲਟ ਹੈ ਜਾਂ ਅਦਰਵਾਈਜ਼ ਇਹ ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਤੇ ਬਿਲਕੁਲ ਹੈਗਾ ਕਿ ਇਹ ਬਰਦਾਸ਼ਤ ਨਹੀਂ ਹੋਏਗਾ। ਅਸੀਂ ਅਪੀਲ ਕਰਾਂਗੇ ਜਿਹੜੇ ਬੱਚੇ ਲੈ ਕੇ ਆਉਂਦੇ ਆ, ਪੇਰੈਂਟਸ ਵੀ ਜਿਹੜੇ ਹੈ, ਉਹ ਇਹਨਾਂ ਬੱਚਿਆਂ ਨੂੰ ਧਿਆਨ ਰੱਖਣ। ਇਹਨਾਂ ਨੂੰ ਜਿਹੜੇ ਬੁਲਟ ਪਟਾਕੇ ਵਾਲੇ ਹੈਗੇ ਆ, ਸਲੈਂਸਰ ਉਤਾਰ ਕੇ ਮੋਡੀਫਾਈਡ ਸਲੈਂਸਰ ਨਾ ਕਰਕੇ ਨਾਰਮਲ ਸਲੈਂਸਰ ਜਿਹੜੇ ਹੈਗੇ ਆ, ਉਹਨਾਂ ਦੇ ਉੱਤੇ ਇਹ ਵਰਕ ਕਰਨ, ਨਾ ਕਿ ਦੂਸਰੇ ਆਮ ਪਬਲਿਕ ਨੂੰ ਪਰੇਸ਼ਾਨ ਕਰਨ।
ਸਰ, ਜਿਹੜੇ ਕਰਟਨ ਵਗੈਰਾ ਲਗਾਉਂਦੇ ਆ ਗੱਡੀ ਤੇ?
ਡਰਿੰਕ ਐਂਡ ਡਰਾਈਵ ਦੇ ਵੀ ਸਾਡਾ ਜਿਹੜਾ ਹੈਗਾ ਆ, ਉਹ ਵੀ ਨਾਕਾ ਲਾਇਆ ਹੋਇਆ ਨਾਲ ਹੀ ਅਸੀਂ। ਉਹ ਜਿਹੜੇ ਸਾਨੂੰ ਕੋਈ ਬੰਦਾ ਮਿਲਦਾ ਜਿਹਨੇ ਡਰਿੰਕ ਕੀਤੀ ਹੈ, ਉਹਦਾ ਵੀ ਅਸੀਂ ਚਲਾਨ ਨਾਲ ਦੀ ਨਾਲ ਕਰ ਰਹੇ ਹਾਂ।
ਸਰ, ਬਲੈਕ ਕਰਟਨ ਜਿਹੜੇ ਗੱਡੀ 'ਚ ਲਾਉਂਦੇ ਆ, ਉਹਦੇ ਬਾਰੇ ਵੀ ਦੱਸ ਦਿਓ।
ਹਾਂਜੀ, ਜਿਹੜੇ ਬਲੈਕ ਫਿਲਮਿੰਗ ਜਿਹਨੇ ਲਗਾਈ ਹੈ ਜਾਂ ਜਿਹਨਾਂ ਨੇ ਕਰਟਨਸ ਲਾਏ ਆ, ਉਹਨਾਂ ਨੂੰ ਵੀ ਮੈਂ ਅਪੀਲ ਕਰੂੰਗਾ ਕਿ ਉਹ ਕੋਈ ਵੀ ਜਿਹੜਾ ਹੈਗਾ ਇਹੋ ਜਿਹੀ ਗੱਲ ਨਾ ਲਾ ਕੇ ਨਿਕਲਣ, ਕਿਉਂਕਿ ਉਹਦਾ ਵੀ ਚਲਾਨ ਹੈਗਾ ਆ। ਜਿਵੇਂ ਇੱਕ ਡਾਕੂਮੈਂਟਸ ਨਹੀਂ ਸੀਗਾ ਤਾਂ ਅਸੀਂ ਗੱਡੀ ਬੰਦ ਕਰਨ ਲੱਗੇ ਸੀ, ਫਿਰ ਉਸ ਤੋਂ ਬਾਅਦ ਉਹਨਾਂ ਕੋਲ ਡਾਕੂਮੈਂਟਸ ਮਿਲ ਗਏ ਤੇ ਅਦਰਵਾਈਜ਼ ਜਿਹੜੀਆਂ ਇਹੋ ਜਿਹੀਆਂ ਗੱਡੀਆਂ ਜਿਹੜੀਆਂ ਹੈਗੀਆਂ, ਉਹ ਬੰਦ ਹੀ ਹੋਣਗੀਆਂ ਬਿਨਾਂ ਡਾਕੂਮੈਂਟਸ ਤੋਂ।
ਨਾਮ ਦੱਸ ਦਿਓ ਆਪਣਾ।
ਇੰਸਪੈਕਟਰ ਇਸ਼ਵਿੰਦਰ, ਇੰਚਾਰਜ ERS।
ਠੀਕ ਹੈ।